ਇਕੱਠ ਹੋਇਆ ਨਾ, ਇਹ ਸੰਗਤ ਦਾ ਇਕੱਠ। ਜਿਹੜੇ ਜਿਹੜੇ ਆਪਦੇ ਗੁਰੂ ਪੀਰ ਨੂੰ ਕਿਸੇ ਰੂਪ ਵਿੱਚ ਮੰਨਦੇ ਹੋ, ਇੱਕ ਵਾਰੀ ਉਹਦੇ ਵਾਸਤੇ ਹੱਥ ਉਠਾਓ। ਜਿਨ੍ਹਾਂ ਦੇ ਹੱਥ ਸਲਾਮਤ ਹੈ, ਜਿਨ੍ਹਾਂ ਦੇ ਹੱਥ ਵੀ ਸਲਾਮਤ ਹੈ, ਹੱਥ ਤੰਦਰੁਸਤ ਹੈ, ਸਿਰਫ ਉਹੀ ਹੱਥ ਉਠਾਇਓ। ਹਾਂ, ਇੱਕ ਲਫ਼ਜ਼ ਬੋਲਿਓਗੇ ਮੇਰੇ ਨਾਲ? ਕਮਲਿਆਂ ਦੇ ਇਕੱਠ ਵਿੱਚ ਕਦੇ ਸਿਆਣਾ ਨਹੀਂ ਹੁੰਦਾ। ਮਗਰ ਬੋਲੋ, ਕਮਲਿਆਂ ਦੇ ਇਕੱਠ ਵਿੱਚ
ਕੋਈ ਸਿਆਣਾ ਨਹੀਂ ਹੁੰਦਾ।
ਕਮਲਿਆਂ ਦੇ ਇਕੱਠ 'ਚ
ਕੋਈ ਸਿਆਣਾ ਨਹੀਂ ਹੁੰਦਾ।
ਤੇ ਸਿਆਣਿਆਂ ਦਾ ਕਦੇ ਇਕੱਠ ਨਹੀਂ ਹੁੰਦਾ। ਜਦੋਂ ਇਕੱਠ ਹੁੰਦਾ, ਰੱਬ ਦੇ ਕਮਲਿਆਂ ਦਾ ਹੀ ਇਕੱਠ ਹੁੰਦਾ। ਸਿਆਣੇ ਬੰਦੇ ਤਾਂ ਕੱਲੇ ਕੱਲੇ ਬੈਠੇ ਹੁੰਦੇ ਆ। ਬੋਲ ਬਾਂਕੇ ਬਿਹਾਰੀ ਲਾਲ ਕੀ ਰਾਧਾ ਰਾਣੀ ਸਰਕਾਰ ਕੀ ਔਰ G Khan ਨੇ ਕਿਹਾ, ਅਸੀਂ ਬ੍ਰਿੰਦਾਵਨ ਰਹਿੰਦੇ ਆ ਤਾਂ ਪੁਜਾਰੇ ਨਾਲ ਬੜਾ ਪਿਆਰ ਹੈ, ਤੇ ਇੱਕ ਲਫ਼ਜ਼ ਜ਼ਰੂਰ ਤੇਰੇ ਨਾਲ ਸਾਂਝਾ ਕਰਾਂਗੇ।
ਜੈ, ਜੈ।
ਇੱਕ ਮਾਈਕ ਹੋਰ ਹੈ? ਹਾਂ, ਨਹੀਂ, ਮੈਨੂੰ ਸੁਰ ਤਾਲ ਨਹੀਂ ਆਉਂਦਾ।
ਮੈਂ ਨਾਲ ਨਾਲ ਗਾਉਂਗਾ।
ਪੱਟ ਤਾਂ ਨਹੀਂ ਦਿੱਤੇ ਇਹਨਾਂ ਨੇ?
ਆ ਦੇਖਿਓ, ਨਹੀਂ ਨਹੀਂ ਨਹੀਂ, ਕੀਬੋਰਡ ਤਾਂ ਨਹੀਂ ਲਾਇਆ। ਦੋ ਕੌੜ ਪਿੱਛੋਂ ਉਧਰ ਬੰਦ ਕੀਤਾ। ਬਸ ਖੋਲੋ ਸਾਜ਼, ਖੋਲੋ ਰਾਜਨ, ਆ ਵੀ ਖੋਲ ਦੇ ਮਾਈਕ।
ਔਰ ਹੈਪੀ ਬਾਬਾ ਜੀ ਲਈ ਇੱਕ ਵਾਰੀ ਤਾੜੀਆਂ ਵਜਾ ਦਿਓ। ਨਾ ਵੀ ਹੈਪੀ ਵੇਖ ਕੇ ਵੀ ਹੈਪੀ ਹੋ ਜਾਈਦਾ। ਇਹ ਮੇਰੀ ਅਰਜ਼ੀ ਹੈ, ਇਹ ਮੇਰੀ ਅਰਜ਼ੀ ਹੈ, ਮੈਂ ਵੈਸਾ ਬਨ ਜਾਊਂ ਜੋ ਤੇਰੀ ਮਰਜ਼ੀ ਹੈ।
ਮੈਂ ਵੈਸਾ ਬਣ ਜਾਊਂ ਜੋ ਤੇਰੀ ਮਰਜ਼ੀ ਹੈ।
ਵੇ ਦੋ ਪੱਥਰ ਪਲੋਖਾਂ ਦੇ,
ਵੇ ਦੋ ਪੱਥਰ ਪਲੋਖਾਂ ਦੇ,
ਉਹ ਕਾਨਾ ਮੈਨੂੰ ਪਿਆਰ ਕਰਦਾ ਤੇ ਦਿਲ ਸੜਦੇ ਨੇ ਲੋਕਾਂ ਦੇ।
ਕਾਨਾ ਮੈਨੂੰ ਪਿਆਰ ਕਰਦਾ, ਦਿਲ ਸੜਦੇ ਨੇ ਲੋਕਾਂ ਦੇ।
ਜ਼ਿੰਦਗੀ 'ਚ ਕਹਿੰਦੇ ਰੱਬ ਲੱਭਣਾ, ਸਭ ਤੋਂ ਵੱਡਾ ਰੱਬ ਤੁਹਾਡੇ ਘਰੇ ਤੁਹਾਡਾ ਮਾਂ ਪਿਓ ਹੈ। ਬਾਹਰ ਜਿੱਥੇ ਜਾ ਕੇ ਮਰਜ਼ੀ ਸੇਵਾ ਕਰ ਲਿਓ, ਸਵੇਰੇ ਉੱਠ ਕੇ ਮਾਂ ਬਾਪ ਨੂੰ ਜ਼ਰੂਰ ਮੱਥਾ ਟੇਕਿਆ ਕਰੋ। ਬੋਲ ਸੱਚੇ ਦਰਬਾਰ ਕੀ।
ਸ਼ੁਕਰੀਆ। ਆਰ ਦੀਏ ਨਾ ਪਾਰ ਦੀਏ, ਦੀਏ ਆਰ ਦੀਏ ਨਾ ਪਾਰ ਦੀਏ, ਹੋ ਨਬੀਆਂ ਦੇ ਸਰਦਾਰ ਦੀਏ, ਗੱਲ ਸਾਰੀ ਸਰਕਾਰ ਦੀ ਏ, ਉਹ ਗੱਲ ਸਾਰੀ ਸਰਕਾਰ ਦੀ ਏ। ਆਜੋ।